ਵੇਖੋ ਜੀ, ਨਗਰ ਕੌਂਸਲ ਗੁਰਦਾਸਪੁਰ ਵੱਲੋਂ ਪਲਾਸਟਿਕ ਕੈਰੀ ਬੈਗ ਐਕਟ ਤਹਿਤ ਜਿਹੜੀ ਆ ਸਮੇਂ-ਸਮੇਂ ਕਾਰਵਾਈ ਕਰ ਰਹੀ ਆ ਔਰ ਅਸੀਂ ਕੁਝ ਪਿੱਛੇ ਸਮਾਨ ਵੀ ਜ਼ਬਤ ਕੀਤਾ ਸੀ, ਲਿਫਾਫੇ ਜ਼ਬਤ ਕੀਤੇ ਸਨ ਤੇ ਕੁਝ ਨੂੰ ਆਪਾਂ ਜੁਰਮਾਨਾ ਵੀ ਪਾਇਆ ਸੀ। ਪਰ ਹੁਣ ਅਸੀਂ ਇਸ ਮੁਹਿੰਮ ਨੂੰ ਹੋਰ ਤੇਜ਼ ਕਰਨ ਜਾ ਰਹੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਆਹ ਸਾਨੂੰ ਵੈਸੇ ਵੀ ਸਾਨੂੰ ਸ਼ਹਿਰ ਵਾਸੀਆਂ ਤੇ ਪੂਰਨ ਆਸ ਆ, ਦੁਕਾਨਦਾਰਾਂ ਤੇ, ਸਾਰਾ ਪੜ੍ਹਿਆ ਲਿਖਿਆ ਵਰਗ ਆ, ਬਿਹਤਰ ਜਾਣਦਾ ਵੀ ਇਹ ਜਿਹੜਾ ਜਿਹੜੀ ਪਲਾਸਟਿਕ ਦੇ ਕੈਰੀ ਬੈਗ ਦੀ ਵਰਤੋਂ ਨਾ ਕਰਨ।
ਸਰ, ਕੁਛ ਸਮੇਂ ਲਈ ਕਾਫੀ ਤੇਜ਼ ਹੁੰਦੀ ਮੁਹਿੰਮ, ਪਰ ਫਿਰ ਢਿੱਲੀ ਪੈਂਦੀ ਨੇ।
ਨਹੀਂ ਨਹੀਂ ਜੀ, ਵੇਖੋ, ਜੇ ਇਨਕਰੋਚਮੈਂਟ ਦੀ ਪੰਦਰਾਂ ਦਿਨ ਤੋਂ ਚੱਲਣ ਡਈ ਹੈ ਤਾਂ ਲਗਾਤਾਰ ਚੱਲਣ ਡਈ ਆ। ਮੁਹਿੰਮ ਜਿਹੜੀ ਸ਼ੁਰੂ ਕਰ ਦਾਂਗੇ, ਉਹ ਢਿੱਲੇ ਨਾ ਢਿੱਲਾ ਵਾਲਾ ਤਾਂ ਮਸਲਾ ਵੀ ਕੋਈ ਨਹੀਂ।
ਜੇ ਕੋਈ ਸ਼ਹਿਰ 'ਚ ਲਿਫਾਫੇ ਵੇਚਦਾ ਵਾ ਜਾਂ ਫਿਰ ਅ, ਅ, ਵਰਤਦਾ ਫੜਿਆ ਜਾਂਦਾ, ਕੀ ਕੀ ਕਾਰਵਾਈ ਹੋ?
ਉਹਦੇ ਉੱਤੇ ਜੁਰਮਾਨਾ ਵੀ ਆ ਔਰ ਉਹਦਾ ਸਮਾਨ ਵੀ ਜ਼ਬਤ ਹੋਊਗਾ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਵੀ ਇਹਦੀ ਜੀ ਪਲਾਸਟਿਕ ਬੈਗ ਦੀ ਵਰਤੋਂ ਨਾ ਕਰੋ। ਇਹਦੇ ਨਾਲ ਸਭ ਤੋਂ ਵੱਡਾ ਸੀਵਰ ਸਿਸਟਮ ਜਾਮ ਹੁੰਦਾ ਤੇ ਜਿਹੜਾ ਐਨਵਾਇਰਮੈਂਟ ਆ ਉਹ ਪੋਲੂਟ ਹੁੰਦਾ।
ਛਾਪੇਮਾਰੀ ਕੀਤੀ ਜਾਏਗੀ ਆਉਣ ਵਾਲੇ ਸਮੇਂ 'ਚ?
ਹਾਂ, ਬਿਲਕੁਲ ਬਿਲਕੁਲ, ਦੋ ਤਿੰਨ ਦਿਨ ਦੇ ਵਿੱਚ ਤੁਹਾਡੇ ਰਿਜ਼ਲਟ ਆ ਜਾਣਾ ਬਾਹਰ।
ਘੱਟ ਤੋਂ ਘੱਟ ਕਿੰਨਾ ਜੁਰਮਾਨਾ ਤੇ ਵੱਧ ਤੋਂ ਵੱਧ ਕਿੰਨਾ ਜੁਰਮਾਨਾ?
ਵੇਖੋ ਜੀ, ਘੱਟੋ ਘੱਟ ਅਸੀਂ ਇਹਦੇ ਵਿੱਚ ਤਿੰਨ ਹਜ਼ਾਰ ਤੇ ਵੱਧ ਤੋਂ ਵੱਧ ਬਾਰਾਂ ਹਜ਼ਾਰ ਰੁਪਏ ਤੱਕ ਜੁਰਮਾਨਾ ਲਵਾਂਗੇ।
ਹੁਣ ਕੀਤੇ ਜਾਣਗੇ ਆਉਣ ਵਾਲੇ?
ਬਿਲਕੁਲ ਬਿਲਕੁਲ, ਆਉਣ ਵਾਲੇ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਤੁਹਾਨੂੰ ਇਹਦੇ ਰਿਜ਼ਲਟ ਬੈਟਰ ਮਿਲਣਗੇ।